ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
jalandhar ਦੇ ਆਦਮਪੁਰ 'ਚ ਬਹੁਤ ਹੀ ਦਰਦਨਾਕ ਹਾਦਸਾ ਵਾਪਰਿਆ, ਜਿੱਥੇ ਸਕੂਲ ਦੀ ਬੱਸ ਹੇਠਾਂ ਆਉਣ ਕਾਰਨ ਚਾਰ ਸਾਲਾ ਬੱਚੀ ਦੀ ਮੌਤ ਹੋ ਗਈ ਹੈ। ਮ੍ਰਿਤਕ ਬੱਚੀ ਦੀ ਪਛਾਣ ਕਿਰਤ ਵਜੋਂ ਹੋਈ ਹੈ, ਜੋ ਆਦਮਪੁਰ ਦੇ ਜੋਲਾ ਨੇੜੇ ਪਿੰਡ ਉਦਾਸੀਆਂ ਦੀ ਰਹਿਣ ਵਾਲੀ ਸੀ। ਕਿਰਤ ਐਸਡੀ ਪਬਲਿਕ ਸਕੂਲ ਆਦਮਪੁਰ ਵਿੱਚ ਯੂਕੇਜੀ ਦੀ ਵਿਦਿਆਰਥਣ ਸੀ। ਉਹ ਹਰ ਰੋਜ਼ ਦੀ ਤਰ੍ਹਾਂ ਆਪਣੇ ਪਿਤਾ ਵੱਲੋਂ ਸਕੂਲ ਬੱਸ ਰਾਹੀਂ ਸਕੂਲ ਆਈ ਸੀ। ਜਦੋਂ ਸਕੂਲ ਬੱਸ ਦੇ ਗੇਟ ਨੇੜੇ ਪੁੱਜੀ ਤਾਂ ਕਿਰਤ ਨੂੰ ਉਤਾਰਿਆ ਗਿਆ, ਪਰ ਉਤਰਨ ਤੋਂ ਬਾਅਦ ਉਹ ਕਿਸੇ ਤਰੀਕੇ ਦੇ ਨਾਲ ਬੱਸ ਦੇ ਪਿਛਲੇ ਟਾਇਰ ਹੇਠਾਂ ਆ ਗਈ, ਜਿਸ ਕਾਰਨ ਉਸ ਦੀ ਮੌਕੇ ਤੇ ਹੀ ਜਾਨ ਚਲੀ ਗਈ। ਚਸ਼ਮਦੀਦਾਂ ਮੁਤਾਬਕ ਡਰਾਈਵਰ ਨੇ ਬੱਚੀ ਨੂੰ ਉਤਾਰਨ ਤੋਂ ਬਾਅਦ ਬੱਸ ਸਿੱਧਾ ਚਲਾ ਦਿੱਤੀ ਅਤੇ ਉਸ ਨੂੰ ਦੇਖ ਨਹੀਂ ਸਕਿਆ। ਹਾਦਸੇ ਤੋਂ ਬਾਅਦ ਡਰਾਈਵਰ ਮੌਕੇ ਤੋਂ ਫਰਾਰ ਹੋ ਗਿਆ। ਪੁਲਿਸ ਨੇ ਘਟਨਾ ਸਥਾਨ ਤੇ ਪਹੁੰਚ ਕੇ ਮੌਕੇ ਦੀ ਜਾਂਚ ਸ਼ੁਰੂ ਕਰ ਦਿੱਤੀ ਅਤੇ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਸਿਵਲ ਹਸਪਤਾਲ jalandhar ਭੇਜ ਦਿੱਤਾ ਗਿਆ।
ਸਾਰੇ ਸੀਨੀਅਰ ਅਫਸਰਾਂ ਦੇ ਧਿਆਨ 'ਚ ਹੈਗਾ ਤੇ ਜੋ ਹੈਗਾ ਜੀ ਐਜ਼ ਪਰ ਲਾਅ ਲੜਕੀ ਦਾ ਜਿਹੜੇ ਵਾਰਸ ਹੈਗਾ ਉਹ ਥਾਣੇ ਪਹੁੰਚ ਚੁੱਕਿਆ, ਉਹਨਾਂ ਦੇ ਬਿਆਨ ਲਏ ਜਾ ਰਹੇ ਆ।
ਜੀ। ਹੂੰ।
ਠੀਕ ਹੈ ਜੀ, ਜੋ ਮੈਂਡੇਟ ਇਹਦਾ ਬਣਦਾ ਜੀ ਉਹਦੇ ਮੁਤਾਬਕ ਇਹਦਾ ਐਫ I R register ਕਰਕੇ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਡਰਾਈਵਰ ਦੇ ਖਿਲਾਫ ਕੀ ਕੋਈ ਐਕਸ਼ਨ ਵਗੈਰਾ ਲਿਆ ਗਿਆ?
ਹਾਂਜੀ, ਸਾਡੀ ਟੀਮ ਗਈ ਹੋਈ ਹੈ ਜੀ ਤੇ ਜਿਹੜਾ ਉਹ ਵਹੀਕਲ ਸੀਗਾ ਪਲੱਸ ਜਿਹੜਾ ਚਾਲਕ ਸੀਗਾ ਜੀ, ਤੇ ਵਹੀਕਲ ਜਿਹੜਾ ਹੈਗਾ ਉਹ ਇੰਪਾਊਂਡ ਹੋ ਚੁੱਕਿਆ, ਜਿਹੜਾ ਚਾਲਕ ਹੈਗਾ ਜੀ ਉਹਨੂੰ ਵੀ ਕਸਟਡੀ 'ਚ ਲਿਆ ਜਾ ਰਿਹਾ।
ਹਾਂ। ਹਾਂ। ਹੂੰ। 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 ਸਰ, ਕੀ ਕੁਝ ਨਸ਼ਾ ਵਗੈਰਾ ਤਾਂ ਨਹੀਂ ਡਰਾਈਵਰ ਨੇ ਕੀਤਾ ਸੀਗਾ?
ਨਹੀਂ ਜੀ, ਹਜੇ ਤਾਂ ਉਹਦਾ ਫਿਰ ਪਕੜਾਂਗੇ, ਉਹਦਾ ਫਿਰ ਉਸ ਤੋਂ ਬਾਅਦ ਮੈਡੀਕਲ ਹੋਊਗਾ ਜੀ, ਉਹ ਡਾਕਟਰ ਦੱਸ ਸਕਦੇ ਆ।
ਹਾਂ। ਸਰ, ਤਾਂ ਇੱਕ ਵੱਡਾ ਸਵਾਲ ਕਿ ਹਾਲੇ ਤੱਕ ਸਕੂਲ ਕਿਉਂ ਨਹੀਂ ਬੰਦ ਕਰਵਾਇਆ ਗਿਆ? ਇੰਨਾ ਵੱਡਾ ਹਾਦਸਾ ਸਕੂਲ ਦੇ ਵਿੱਚ ਸਵੇਰੇ ਅੱਠ ਵਜੇ ਦਾ ਹੋ ਜਾਂਦਾ ਹੈ, ਸਕੂਲ ਕਿਉਂ ਨਹੀਂ ਬੰਦ ਕਰਵਾਇਆ ਗਿਆ?
ਹਾਂਜੀ, ਸਕੂਲ ਇਸ ਕਰਕੇ ਵੀ ਸਕੂਲ ਦੇ ਵਿੱਚ ਜੀ ਲਗਭਗ ਤਿੰਨ ਸੌ ਤੋਂ ਸਾਢੇ ਤਿੰਨ ਸੌ ਬੱਚਾ ਪੜ੍ਹਦਾ ਆ।
ਸਰ, ਬਟ ਸਵੇਰੇ ਅੱਠ ਵਜੇ ਦਾ ਇਹ ਹਾਦਸਾ ਹੋਇਆ ਹੈ, ਉਸ ਤੋਂ ਬਾਅਦ ਹਾਂ ਹਾਂ।
ਠੀਕ ਹੈ ਜੀ, ਤੇ ਜਿਹੜੇ ਬੱ- ਜਿਹੜਾ ਤਿੰਨ ਸੌ ਬੱਚਾ ਆ ਉਹਨਾਂ ਦੇ ਪੇਰੈਂਟਸ ਉਹਨਾਂ ਨੂੰ ਲੈਣ ਵਾਸਤੇ ਆਊਗਾ ਤਾਂ ਬੱਚੇ ਭੇਜੇ ਜਾ ਸਕਦੇ ਆ। ਜੇ ਪੇਰੈਂਟਸ ਉਹਨਾਂ ਦੇ ਕਿਤੇ ਕੋਈ ਮਸਰੂਫ ਆ, ਕੋਈ ਡਿਊਟੀ ਤੇ ਆ, ਕੋਈ ਕਿਤੇ ਆਊਟ ਆਫ jalandhar ਆ, ਤਾਂ ਉਹ ਆਉਣਗੇ ਤਾਂ ਉਹ ਲੈ ਕੇ ਜਾਣਗੇ।
ਹੂੰ। ਹੂੰ। ਹਾਂ।
ਬਟ ਅਦਰਵਾਈਜ਼ ਜਿਹੜਾ ਹੈਗਾ ਇਹ ਬੱਚੇ ਜਿਹੜੇ ਹੈਗੇ ਆ, ਬੱਚਿਆਂ ਦੀ ਸੇਫਟੀ ਜਿਹੜੇ ਇਸ ਟਾਈਮ ਸਕੂਲ ਦੇ ਅੰਦਰ ਆ ਉਹ ਵੀ ਇੱਕ ਕੰਸਰਨ ਹੈਗਾ ਜਿਹਦੇ 'ਚ ਅਸੀਂ ਮੁਸਤੈਦੀ ਨਾਲ ਲੱਗੇ ਹੋਏ ਆ।
ਹਾਂ। ਹਾਂ।
ਪਰ ਸਕੂਲ ਬੰਦ ਕਰਾਉਣਾ ਜਿਹੜਾ ਹੈਗਾ ਅਸੀਂ ਕੋਈ ਲਾਅ ਐਂਡ ਆਰਡਰ ਸਿਚੁਏਸ਼ਨ ਨਹੀਂ ਖੜੀ ਕਰਨੀ।
ਹਾਂ।
ਠੀਕ ਹੈ ਜੀ, ਬੱਚੇ ਦੇ ਪੇਰੈਂਟਸ ਆਉਣਗੇ ਤਾਂ ਉਹ ਲੈ ਕੇ ਜਾਣਗੇ।
ਹਾਂ। ਸਰ, ਇਹ ਜਿਹੜਾ ਰੋਡ ਪੂਰੀ ਤਰ੍ਹਾਂ ਤੋਂ ਜਾਮ ਕੀਤਾ ਗਿਆ ਹੈ, ਇਹ ਕਦੋਂ ਤੱਕ ਖੁੱਲੂਗਾ? ਕਿਉਂਕਿ ਲੋਕਾਂ ਨੂੰ ਵੀ ਕਾਫੀ ਪ੍ਰੋਬਲਮ ਆ ਰਹੀ ਹੈ।
ਇਹਦੇ ਬਾਰੇ ਤਾਂ ਇਹੀ ਦੱਸ ਸਕਦੇ ਆ ਜੀ ਜਿਨ੍ਹਾਂ ਨੇ ਬਲੌਕ ਕੀਤਾ, ਬਸ ਸਾਡਾ ਤਾਂ ਕੋਸ਼ਿਸ਼ ਹੈਗੀ ਆ।
ਸਰ, ਇਹਨਾਂ ਦੀ ਤਾਂ ਮੰਗ ਹੈ ਕਿ ਸਾਨੂੰ ਇਨਸਾਫ ਚਾਹੀਦਾ, ਹੁਣ ਇਨਸਾਫ ਤਾਂ ਤੁਸੀਂ ਦਿਵਾਓਗੇ ਨਾ?
ਇਨਸਾਫ ਮੈਡਮ ਜੀ ਐਜ਼ ਪਰ ਲਾਅ ਸਾਡੀ ਜੋ ਐਫ I R the provision ਬਣਦੀ ਆ ਉਹ ਦਰਜ ਹੋ ਰਹੀ ਆ।
ਹਾਂ। ਹੂੰ।
ਜੇ ਹੋਰ ਕੋਈ ਇਹਨਾਂ ਨੂੰ ਡਿਮਾਂਡ ਹੈਗੀ ਆ ਤਾਂ ਪੁੱਛ ਲਓ।